ਸਤਿ ਸ਼੍ਰੀ ਅਕਾਲ ਜੀ, manrajsidhuvlog ਵਿੱਚ ਤੁਹਾਡਾ ਸਵਾਗਤ ਹੈ। ਲਓ ਜੀ, ਅੱਜ ਆਪਾਂ ਆਏ ਹਾਂ ਇੱਧਰ ਗਾਰਡਨ ਵਿੱਚ। ਰਾਜਿੰਦਰ ਪਾ ਰਹੇ ਆ ਚੂਚਿਆਂ ਨੂੰ ਪਾਣੀ। ਤੇ ਬਹੁਤ ਕਈ ਦਿਨ ਹੋ ਗਏ ਮੇਰਾ ਇੱਧਰ ਆਉਣ ਦਾ ਟਾਈਮ ਨਹੀਂ ਲੱਗਾ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਤੇ ਅੱਜ ਵੀ ਗਰਮੀ ਬਹੁਤ ਹੋਈ ਪਈ ਹੈ, ਕਿਉਂਕਿ ਰਾਤ ਹਨੇਰੀ ਜਿਹੀ ਆਈ, ਮੀਂਹ ਆਇਆ ਨਹੀਂ, ਤੇ ਹੁਮਸ ਇੰਨੀ ਹੋਈ ਪਈ, ਬਹੁਤ ਜ਼ਿਆਦਾ ਚਿਪਚਿਪਾ ਜਿਹਾ ਮੌਸਮ ਹੋਇਆ ਪਿਆ ਹੁਮਸ ਵਾਲਾ। ਤੇ ਇੱਧਰ ਦੇਖਦੇ ਹਾਂ ਚੂਚੇ ਕੀ ਕਰ ਰਹੇ ਆ। ਇੱਧਰ ਨੂੰ ਲੱਗੀ ਉਹ ਤੋਰੀਆਂ ਨਹੀਂ ਹੋ ਗਏ ਨਾ, ਉਹ ਤੋਰੀਆਂ ਵਾਲੀ ਇੱਧਰ ਤੱਕ ਆ ਗਈ। ਬਹੁਤ ਫੈਲ ਗਿਆ ਸਾਰੇ, ਪੱਠੇ ਵੀ ਹੋ ਗਏ, ਤੋਰੀਆਂ ਵੀ ਹੋ ਗਈਆਂ, ਘਾਹ ਵੀ ਹੋ ਗਿਆ। ਕੀ ਕਰੇ ਗਰਮੀ 'ਚ, ਇੰਨੀ ਗਰਮੀ ਪੈਂਦੀ ਹੈ। ਉਧਰੋਂ ਵਾਲੀ ਵੇਲ ਉਹ ਫੈਲ ਗਈ। ਉਦੋਂ ਕਈ ਦਿਨਾਂ ਬਾਅਦ ਆਈ ਹਾਂ ਹੱਥ 'ਚ। ਆਹ ਉਹ ਗੇਟ ਦੇ ਨਾਲ ਚੜ੍ਹ ਗਈ ਜਾ ਕੇ ਨਾ। ਵੱਲਾਂ ਤਾਂ ਬਹੁਤ ਵਧੀਆ ਜਾਂਦੀਆਂ, ਪਰ ਗਰਮੀ ਕਰਕੇ ਸਾਰਾ ਕੁਛ ਠੱਪ ਹੋਈ ਜਾਂਦਾ। ਸ਼ੁਕਰ ਆ ਵੀ ਅੱਲਾ ਲੱਗਣ ਲੱਗ ਗਈਆਂ, ਚਲੋ ਇੱਕ ਅੱਧੀ ਸਬਜ਼ੀ ਆਉਂਦੀ ਰਵੇ ਤਾਂ ਵਧੀਆ ਸਰਦਾ ਰਹਿੰਦਾ। ਦੋ ਮਿਲ ਗਏ, ਰੱਸੀ ਜਿਹੀ ਨਾਲ ਚੜ੍ਹ ਗਈ ਨਾ। ਲੈ ਦਿੱਤੀ ਇਹਨਾਂ ਨੂੰ ਸਪੋਰਟ ਸੀ। ਉਹ ਬੂਟਾ ਤਾਂ ਫੇਰ ਉੱਲਰੀ ਜਾਂਦਾ, ਸਾਰਾ ਵੇਲ ਦਾ ਭਾਰ ਹੋ ਗਿਆ, ਉਹ ਭਾਰਾ ਵਾਲਾ ਹੋ ਗਿਆ ਕਰਕੇ ਇਹਨੂੰ ਸਪੋਰਟ ਦਿੱਤੀ ਸੀ। ਹੁਣ ਹਨੇਰੀ ਨੂਰੀ ਆ ਜਾਂਦੀ ਫਿਰ। ਉਧਰ ਸਵੇਰ ਦਾ ਬ੍ਰੇਕਫਾਸਟ ਚੱਲ ਰਿਹਾ ਇਹਨਾਂ ਦਾ। ਬਤਕਾਂ ਤੇ ਚਕੋਰਾਂ। ਆਹ ਅੱਡ ਇੱਧਰ ਲੱਗਿਆ ਪਿਆ ਆਪਦਾ ਖਾਣਾ ਦਾਣਾ ਖਾਣ, ਸਭ ਭੱਜੇ ਫਿਰਦੇ ਆ। ਚਲੋ, ਬਹੁਤ ਸੰਘਣਾ ਹੋ ਗਿਆ ਸਾਰਾ। ਹੈਗੀ ਹੱਲ ਤੋੜਨ ਵਾਲੀਆਂ। ਚਲੋ ਚਲੋ, ਦੋ ਹੀ ਮਿਲ ਗਈਆਂ, ਇੰਨਾ ਹੀ ਬਹੁਤ ਹੈ। ਵਾਹਿਗੁਰੂ ਦਾ ਸ਼ੁਕਰ ਹੈ, ਸਬਜ਼ੀ ਤਾਂ ਮਿਲੀ ਜਾਂਦੀ ਹੈ। ਚਲ ਬਾਜ਼ਾਰ 'ਚ ਲਿਆਉਣੀ ਬੜੀ ਮਹਿੰਗੀ ਮਿਲਦੀ ਹੈ।
ਪਈ ਰਹਿੰਦੇ ਕਿ ਤੋੜਨੀ?
ਛੋਟੀ ਆ,
ਨਾ ਤਾਂ ਛੋਟੀ ਹੈ, ਨਾ ਹੀ ਵੱਡੀ ਹੈ।
ਨਹੀਂ, ਵੱਡੀ ਤਾਂ ਹੋ ਹੀ ਗਈ ਹੈ। ਨਹੀਂ, ਕੱਟ ਲਓ ਫਿਰ, ਉਹ ਵਿੱਚ ਬੀਜ ਬਣ ਜਾਂਦੇ ਨਹੀਂ ਤਾਂ। ਮੈਂ ਤਾਂ ਕੁਛ ਬਾਲਟੀ ਨਹੀਂ ਲਈ, ਭਾਰੀਆਂ ਬੜੀਆਂ ਤਾਂ। ਲਿਆਓ ਚੱਕ ਕੇ। ਮੈਂ ਤਾਂ ਪਾਥੀਆਂ ਵੀ ਲੈ ਕੇ ਜਾਣੀਆਂ ਸੀਗੀਆਂ। ਗੱਟਾ ਨਹੀਂ ਹੈਗਾ ਇੱਥੇ ਕੋਈ ਨਾ। ਅੱਜ ਬਣਾਉਣੀ ਹੈ ਦਾਲ ਜਾਂ ਅੱਲ ਬਣਾਵਾਂਗੇ। ਹੁਣ ਕਹਿ ਦਿੰਦੇ ਰੋਜ਼ ਹੀ ਹਰੀਆਂ ਹਰੀਆਂ ਸਬਜ਼ੀਆਂ ਬਣਾਈ ਜਾਂਦੇ। ਤੇ ਮੈਂ ਕਿਹਾ ਚਲ ਅੱਜ ਮੂੰਗੀ ਛੋਲਿਆਂ ਦੀ ਦਾਲ ਧਰ ਲਾਂਗੇ। ਲਓ, ਅੱਲਾਂ ਆ ਗਈਆਂ ਆਪਣੀਆਂ। ਪਾਥੀਆਂ ਦੇ ਉੱਤੇ ਰੱਖਤੀਆਂ ਇੱਧਰ ਤੋਰੀਆਂ। ਕੋਈ ਗੱਟਾ ਲੱਭਦੀ ਇੱਥੋਂ, ਪਾਥੀਆਂ ਵੀ ਲੈ ਕੇ ਜਾਣੀਆਂ। ਜੇ ਤਾਂ ਮੀਂਹ ਮੂੰਹ ਨਾ ਆਇਆ, ਚਲੋ ਹਾਰੀ ਚ ਦਾਲ ਧਰ ਲਾਂਗੇ। ਬੱਦਲ ਤਾਂ ਰੋਜ਼ ਬਣ ਜਾਂਦੇ ਆ। ਦੇਖਦੀ ਹਾਂ ਕੋਈ ਗੱਟਾ ਇੱਥੇ ਕੋਈ। ਆ ਤਰਪਾਲ ਜਿਹੀ ਵੀ ਐ ਸਿੱਟੀ ਪਈ ਹੈ। ਹੈ ਨਹੀਂ, ਉਹ ਗਰਮੀ ਕਿੰਨੀ ਹੋਈ ਪਈ। ਚਲੋ ਫੇਰ ਲੈ ਜਾਊਂਗੀ। ਚਲ ਪਾਥੀਆਂ ਨਾ, ਗੱਟਾ ਹੀ ਹੈ ਨਹੀਂ ਕੋਈ। ਦੇਖੋ ਕਿੰਨੀ ਖੁਸ਼ੀ ਹੁੰਦੀ ਜਦੋਂ ਸਬਜ਼ੀ ਮਿਲ ਜਾਂਦੀ ਹੈ, ਨਾ ਬਾਜ਼ਾਰ ਜਾਣਾ ਪਵੇ, ਨਾ ਪੈਸੇ ਲਾਉਣੇ ਪੈਣ, ਸਬਜ਼ੀ ਥੋੜ੍ਹੀ ਜਿਹੀ ਮਿਹਨਤ ਨਾਲ। ਚਲੋ ਤੇ ਥੋੜ੍ਹਾ ਜਿਹਾ ਪਾਣੀ ਘੱਟ ਪੈ ਰਿਹਾ। ਅੰਜੀਰਾਂ ਦਾ ਕੀ ਹਾਲ ਹੈ? ਇਹਨਾਂ ਨੂੰ ਵੀ ਪਾਣੀ ਪਵੇ ਫੇਰ ਹੀ ਪੱਕਣ। ਬਸ ਇੱਕ ਦੋ ਹੀ ਤੋੜੀਆਂ ਹਜੇ ਤਾਈਂ। ਹੈਲੋ ਬੱਚੋ, ਸਕੂਲ ਜਾ ਰਹੇ ਆ? ਖੁਸ਼ ਸਵੇਰੇ ਸਵੇਰੇ ਹੈ। ਚਲੋ ਜੀ, ਹੁਣ ਚੱਲਦੇ ਘਰੇ। ਲਾਈਟ ਹਜੇ ਤੱਕ ਆਈ ਨਹੀਂ ਕਿਉਂਕਿ ਰਾਤ ਹਨੇਰੀ ਆਈ ਸੀਗੀ, ਲਾਈਟ ਦਾ ਲੱਗ ਗਿਆ ਕੱਟ। ਲਾਈਟ ਆਊਗੀ ਤੇ ਕੱਪੜੇ ਧੋਣੇ ਆ, ਬਾਕੀ ਕਰਦੇ ਆ ਘਰ ਦੇ ਕੰਮਕਾਜ। ਇਹਨਾਂ ਕਿਵੇਂ ਖਲਾਰਾ ਪੈ ਗਿਆ ਸਾਰੇ, ਬਹੁਤ ਜ਼ਿਆਦਾ। ਤੇ ਇੱਧਰ ਆਪਣਾ ਗਾਰਡਨ ਹੁਣ ਵਧੀਆ ਖੜਾ, ਇੱਧਰੋਂ ਸਾਫ਼ ਸਫਾਈ ਕਰਤੀ ਤੇ ਭਿੰਡੀਆਂ ਵੀ ਲੱਗਣ ਲੱਗ ਗਈਆਂ। ਹਵਾ ਲੱਗ ਜਾਂਦੀ ਆ ਨਾ ਹੁਣ ਬੂਟਿਆਂ ਨੂੰ। ਇੱਧਰ ਹੁਣ ਅੰਜੀਰਾਂ ਦੇ ਬੂਟੇ ਵੀ ਵਧੀਆ, ਮਤਲਬ ਹਵਾ ਲੱਗਦੀ ਹੈ ਤੇ ਫੈਲ ਜਾਣਗੇ। ਅੰਗੂਰਾਂ ਦੀ ਵੇਲ ਵੀ ਫੈਲ ਜੂਗੀ ਇੱਧਰ। ਲਾਈਟ ਆ ਗਈ, ਹੁਣ ਮੈਂ ਪਾਉਣੀ ਆ ਮਸ਼ੀਨ 'ਚ ਕੱਪੜੇ। ਮੀਂਹ ਤਾਂ ਆਇਆ ਨਹੀਂ, ਚਲੋ ਦੋ ਤਿੰਨ ਦਿਨਾਂ ਬਾਅਦ ਮੂੰਗੀ ਸੁੱਕ ਗਈ ਵਧੀਆ। ਤੇ ਮੰਮੀ ਪੀਹਣ ਲੱਗੇ ਹੋਏ ਆ ਤੇ ਮੰਮੀ ਹੁਣ ਥੱਕ ਗਏ ਤੇ ਹੁਣ ਲੱਗ ਗਏ ਰਾਜਿੰਦਰ ਨਾਲ ਹੈਲਪ ਕਰਾਉਣ ਵਾਸਤੇ। ਤੇ ਲੱਗਦਾ ਅੱਜ ਕਰ ਹੀ ਦੇਣਗੇ ਸਾਰੀ ਮੂੰਗੀ ਤਿਆਰ।
ਕਿੰਨੀ ਮਿਹਨਤ ਲੱਗਦੀ ਆ, ਪਹਿਲਾਂ ਧੋਵੋ, ਬਣਾਓ, ਕਰੋ। ਹੁਣ ਬਣਾਈਏ ਰੋਟੀਆਂ ਆਪਾਂ। ਮੈਂ ਕਰਦੀ ਆ ਪੇੜੇ, ਤੰਦੂਰ ਤਪ ਗਿਆ। ਫੁਲਕਾ ਅੱਜ ਸਾਰਾ ਕਰਕੇ ਹੀ ਖਾਣਾ ਮੈਨੂੰ ਲੱਗਦਾ ਨਾ। ਥੱਕ ਗਏ, ਫੁਲਕਾ ਖਾ ਲਓ ਹੁਣ। ਹੋਏ ਹੋਏ, ਮਸੇ ਉੱਠਦੇ। ਚਲੋ ਜੀ, ਕੁਛ ਤਾਂ ਦਲੀ ਗਈ, ਪੂਰੀ ਐਕਸਰਸਾਈਜ਼ ਹੋ ਗਈ ਹੈ ਨਾ। ਜ਼ੋਰ ਲੱਗਦਾ?
ਜ਼ੋਰ ਤਾਂ ਨਹੀਂ ਲੱਗਦਾ।
ਹੌਲੀ ਆ।
ਉਵੇਂ ਆਕੜ ਗਿਆ ਕੰਮ।
ਗਵਾਂਢੀਆਂ ਦੀ ਚੱਕੀ ਲਿਆਂਦੀ ਆਪਾਂ ਤੇ ਉਹਦੇ ਨਾਲ ਦਾਲ ਪੀਹ ਰਹੇ ਆ। ਚੱਕੀ ਬੜੀ ਸੋਹਣੀ ਹੈ ਨਾ, ਰੰਗ ਕਰਨ ਵਾਲਾ ਹੈ, ਪਰ ਹਜੇ ਰਹਿ ਗਈ ਥੋੜੀ ਜੀ। ਮੰਮੀ ਵੀ ਥੱਕ ਗਏ, ਰਾਜਿੰਦਰ ਵੀ ਥੱਕ ਗਏ। ਚਲੋ ਮੈਂ ਫੁਲਕਾ ਪਾਉਣੀ ਆ, ਫਿਰ ਖਾ ਲਓ। 5 ਵਜੇ ਦਾ ਟਾਈਮ ਹੋ ਗਿਆ, ਬੱਚੇ ਵੀ ਪਹੁੰਚ ਗਏ ਪੜ੍ਹਨ ਵਾਸਤੇ। ਦੇਖੋ ਗਰਮੀ 'ਚ ਬੱਚੇ ਵੀ ਪੂਰੀ ਮਿਹਨਤ ਕਰ ਰਹੇ ਆ, ਚਲੋ ਵਧੀਆ ਫਿਊਚਰ ਬਣ ਜੇ ਬੱਚਿਆਂ ਦਾ। Bike student. ਚਲੋ ਜੀ, ਇਦਾਂ ਦੀ ਭੈਣ ਹੋਣੀ ਚਾਹੀਦੀ ਹੈ ਨਾ, ਨਾਲੇ ਲੈਣ ਆਉਂਦੀ ਹੈ, ਨਾਲੇ ਛੱਡਣ ਆਉਂਦੀ ਹੈ। ਧਿਆਨ ਨਾਲ ਜਾਇਆ ਕਰੋ ਮੋੜ ਤੋਂ। ਕਿਹਨੂੰ?
ਨਹੀਂ, ਉਹਨਾਂ ਨੂੰ, ਦੂਜਿਆਂ ਨੂੰ।
ਕਿੰਨਾਂ ਨੂੰ?
ਹਾਂ, ਵੱਡਿਆਂ ਨੂੰ, ਦੋਨਾਂ ਨੂੰ ਭੇਜਿਆ ਉੱਤੇ। ਉਹਨਾਂ ਨੂੰ ਫੜਨਾ, ਉਹਨਾਂ ਨੇ ਲਹੂ ਪੀ ਲਿਆ। ਬੈਟਾਂ ਨੂੰ, ਮੈਨੂੰ ਬੈਟਾਂ ਨਹੀਂ ਦਿੰਦੇ।
ਲਹੂ ਪੀ ਲਿਆ ਉਹਨਾਂ ਨੇ ਤੇਰਾ ਸਕੂਲੇ?
ਇੱਥੇ ਤਾਂ ਹੈ।
ਭੇਜ ਦੇ। ਕਿਹਦੀ ਗੱਲ ਕਰਦਾ?
ਉਹਨਾਂ ਦੀ ਇੱਥੇ ਵੀ ਜੀ ਵੱਡੀ ਭੈਣ ਦੀ ਇੱਥੇ ਦੋ।
ਅੱਛਾ, ਭੇਜ ਦੇ ਦੋਨਾਂ ਨੂੰ, ਲਹੂ ਪੀ ਲਿਆ ਤੇ ਤੇਰਾ। ਕਹਿ ਚਲੋ ਪੜੋ, ਕਹਿ ਪੜੋ ਜਾ ਕੇ ਮੈਡਮ ਕੋਲੇ। ਲਹੂ ਪੀ ਲਿਆ, ਤੰਗ ਕਰ ਲਿਆ ਮੇਰਾ ਨਾ। ਕਿੱਥੇ ਆ ਉਹ?
ਮੈਨੂੰ ਨਹੀਂ ਪਤਾ।
ਉਹ ਦਰਵਾਜ਼ੇ 'ਚ ਆ ਉਧਰ। ਉਹ ਭੱਜੀਆਂ ਫਿਰਦੀਆਂ। ਲਹੂ ਪੀ ਲਿਆ। ਫੜ ਲੈ ਇਹਨਾਂ ਦੀ ਗੁੱਤਾਂ ਫੜ ਲੈ। ਦੇਖੋ ਜੀ, ਛਿਪਦਾ ਹੋਇਆ ਸੂਰਜ ਕਿੰਨਾ ਸੋਹਣਾ ਲੱਗ ਰਿਹਾ। ਬੱਚੇ ਆ ਰਹੇ ਆ ਮਿਲਣ ਵਾਸਤੇ। ਹੈਂ, ਖੇਲ ਰਹੇ ਸੀ, ਮਸਤੀ ਕਰ ਰਹੇ ਹੈਂ। ਸਾਈਕਲ ਕਿਹਦਾ ਹੈ?
वो अनमोल का है।
ਅਨਮੋਲ ਦਾ ਹੈ। ਚਲਾਉਣਾ ਨਹੀਂ ਆਉਂਦਾ, ਨਵਾਂ ਲੈ ਕੇ ਆਈ ਹੈ।
मैं 2 दिनों में खटारा कर दिया।
ਖਟਾਰਾ ਕਰ ਦਿਆ। ਆ ਬਸ ਚੱਲਦਾ ਹੀ ਨਹੀਂਗਾ। ਕਹਿੰਦੀ ਖਟਾਰਾ ਹੈ ਮੇਰਾ ਸਾਈਕਲ, ਮੇਰੀ ਬੇਇੱਜ਼ਤੀ ਨਾ ਕਰੋ।
वाली कहती थी ना कि मैं भी लगूंगी ट्यूशन।
कौन कहती?
ये आगे वाली।
वर्षा। वर्षा तो आएगी अब, सावन के महीने में वर्षा आएगी, है ना? ਮੀਂਹ ਮੂੰਹ ਸੱਦ ਲਿਆ ਕਰੋ, ਬਹੁਤ ਗਰਮੀ ਪੈ ਰਹੀ ਹੈ। ਪਾਰਟੀ नहीं लाई साइकिल की, हैं?
सारे कर दी।
भैया ने तोड़ दिया। चलो ठीक है बेटा, मैं भी काम लगती हूँ। ठीक है, बाय। ਲੋ ਜੀ, ਸ਼ਾਮ ਦਾ ਟਾਈਮ ਹੋ ਗਿਆ 7 ਵਜੇ ਦਾ। ਸ਼ਾਮ ਦੇ ਕੰਮ ਕਾਜ ਆਪਾਂ ਕੁਛ ਕਰ ਲਏ, ਕੁਛ ਰਹਿ ਗਏ ਆ। ਇੱਧਰ ਆਟਾ ਗੁੰਨ ਕੇ ਰੱਖ ਲਿਆ ਆ ਤੇ ਬੋਤਲਾਂ ਧੋ ਕੇ ਰੱਖੀਆਂ ਸੀ, ਇਹ ਭਰ ਕੇ ਰੱਖਣੀਆਂ ਫਰਿੱਜ ਦੇ ਵਿੱਚ। ਦਾਲ ਆਪਾਂ ਦੁਪਹਿਰੇ ਬਣਾ ਲਈ ਸੀ, ਧੋਵੀਂ ਮੂੰਗੀ ਮਸਰੀ ਦੀ ਬਣਾਈ ਆ, ਕਿਉਂਕਿ ਵੈਸੇ ਹਰੀਆਂ ਸਬਜ਼ੀਆਂ ਖਾ ਖਾ ਕੇ ਅੱਕੇ ਪਏ ਆ, ਕਹਿੰਦੇ ਹੁਣ ਥੋੜਾ ਟਾਈਮ ਦਾਲ ਬਣਾਇਆ ਕਰੋ। ਤੇ ਜਿਹੜੀ ਅੱਜ ਚੱਕੀ ਤੇ ਪੀਸੀ ਆ, ਉਹ ਹਜੇ ਛੱਟਣੀ ਆ ਤੇ ਫਿਰ ਅਸੀਂ ਉਹ ਫਿਰ ਬਣਾਉਣੀ ਸ਼ੁਰੂ ਕਰ ਦਾਂਗੇ। ਇਹ ਤਾਂ ਮੁੱਲ ਵਾਲੀ ਜਿਹੜੀ ਧੋਵੀਂ ਮੂੰਗੀ ਮਸਰੀ ਦਾਲ ਉਹ ਬਣਾਈ ਆ ਤੇ ਉਧਰ ਦੁੱਧ ਵੀ ਗਰਮ ਕਰਤਾ, ਉਹ ਹੁਣ ਮੈਂ ਠੰਡਾ ਹੋਣ ਵਾਸਤੇ ਰੱਖਦੀ ਆ। ਫਿਰ ਸਵੇਰ ਨੂੰ ਮਲਾਈ ਵਗੈਰਾ ਆ ਜਾਂਦੀ ਹੈ, ਵਧੀਆ ਲਾਹ ਲਈਦੀ ਆ। ਵੈਸੇ ਵੀ ਬਿਨਾਂ ਫੈਟ ਯਾਨੀ ਬਿਨਾਂ ਮਲਾਈ ਵਾਲਾ ਦੁੱਧ ਜਿਹੜਾ ਪੀਣਾ ਚਾਹੀਦਾ ਆ। ਤੇ ਚਲੋ ਜੀ, ਅੱਜ ਵਾਲਾ ਵਲੌਗ ਤੁਹਾਨੂੰ ਕਿਹੋ ਜਿਹਾ ਲੱਗਿਆ ਜਰੂਰ ਦੱਸਿਓ ਜੀ। ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਲਾਈਟ ਪੈ ਰਹੀ ਹੈ ਵਿੱਚ ਫੋਨ ਦੇ, ਕੈਮਰੇ ਦੇ ਵਿੱਚ ਲਾਈਟ ਆ ਰਹੀ ਹੈ ਬਹੁਤ ਜ਼ਿਆਦਾ ਵਿੱਚ। ਤੇ ਅੱਜ ਵਾਲਾ ਵਲੌਗ ਜੇ ਥੋੜਾ ਜਿਹਾ ਵੀ ਵਧੀਆ ਲੱਗਿਆ ਹੋਵੇ ਤਾਂ ਲਾਈਕ ਕਰਕੇ ਜਰੂਰ ਜਾਇਓ ਜੀ। ਤੇ ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਮਿਲਾਂਗੇ ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।